ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ ਵੇਖ ਰਹੇ ਹੋ heaven india tv. ਪਹਿਲੀ ਖਬਰ ਬਠਿੰਡਾ ਤੋਂ ਰੁਖ ਕਰਦੇ ਹਾਂ। ਬਠਿੰਡਾ ਦੇ ਵਿੱਚ ਆਪਰੇਸ਼ਨ ਸਤਰਕ ਅਧੀਨ ਬਠਿੰਡਾ ਵਿਖੇ ਪੁਲਿਸ ਨੇ ਕੀਤੀ ਏਸ਼ੀਆ ਦੇ ਦੂਜੇ ਵੱਡੇ ਰੇਲਵੇ ਜੰਕਸ਼ਨ ਦੀ ਤਲਾਸ਼ੀ, ਜਿਸ ਦੇ ਵਿੱਚ ਦਮਦਮਾ ਸਾਹਿਬ ਵਿਖੇ ਹੋ ਰਹੀ ਵਿਸਾਖੀ ਨੂੰ ਲੈ ਕੇ ਵੱਖ-ਵੱਖ ਥਾਵਾਂ ਦੇ ਉੱਤੇ ਚੈਕਿੰਗ ਕੀਤੀ ਗਈ। ਬਠਿੰਡਾ ਦੇ ਵਿੱਚ ਡੀਆਈਜੀ ਹਰਜੀਤ ਸਿੰਘ ਪਹੁੰਚੇ ਅੱਧੀ ਰਾਤ ਨੂੰ, ਉਹਨਾਂ ਦੇ ਨਾਲ ਐਸਐਸਪੀ ਤੇ ਇਲਾਕੇ ਦੀ ਫੋਰਸ ਵੀ ਹਾਜ਼ਰ ਸੀ। ਉਹਨਾਂ ਨੇ ਇਸ ਟਾਈਮ ਜਿਹੜਾ ਬਠਿੰਡਾ ਦੇ ਵਿੱਚ ਜਿਹੜੀ ਤਲਾਸ਼ੀ ਮੁਹਿੰਮ ਦੀਆਂ ਤਸਵੀਰਾਂ ਤੁਸੀਂ ਨਾਲ ਨਾਲ ਦੇਖ ਰਹੇ ਹੋਵੋਗੇ ਟੀਵੀ ਸਕਰੀਨ ਦੇ ਉੱਤੇ, ਜਿਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਚੈਕਿੰਗ ਕੀਤੀ ਗਈ। ਉਹਦੀਆਂ ਤਸਵੀਰਾਂ ਵੀ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ, ਜਿਸ ਦੇ ਵਿੱਚ ਵੱਡਾ ਜਿਹੜਾ ਇਕੱਠ ਹੋਣਾ ਤਲਵੰਡੀ ਸਾਬੋ ਮੇਲੇ ਨੂੰ ਲੈ ਕੇ ਸ਼ਰਧਾਲੂਆਂ ਦਾ ਵੱਡਾ ਇਕੱਠ ਹੋਣਾ, ਉਸ ਨੂੰ ਲੈ ਕੇ ਵੀ ਜਿਹੜੀ ਪੰਜਾਬ ਪੁਲਿਸ ਨੇ ਸਤਰਕ ਦੱਸੀ ਗਈ ਆ।
ਆਪਰੇਸ਼ਨ ਸਤਰਕ ਦੇ ਤਹਿਤ ਅੱਜ ਇੱਥੇ ਬਠਿੰਡਾ ਰੇਲਵੇ ਸਟੇਸ਼ਨ ਤੇ ਸਾਡੀ ਜਿਹੜੀ ਚੈਕਿੰਗ ਦੀ ਸ਼ੁਰੂਆਤ ਹੋ ਰਹੀ ਹੈ। ਅੱਜ ਸਪੈਸ਼ਲ ਜਿਹੜੀ ਹੈਗੀ ਚੈਕਿੰਗ ਅਭਿਆਨ ਜਿਹੜਾ ਹੈਗਾ ਪੂਰੀ ਰਾਤ ਦਾ ਜਿਹੜਾ ਸਾਡਾ ਚੱਲੇਗਾ, ਔਰ ਇਹਦਾ ਮੁੱਖ ਉਦੇਸ਼ ਇਹ ਹੈਗਾ ਕਿ ਰਾਤ ਦੇ ਸਮੇਂ ਜਿਹੜੇ ਮਾੜੇ ਅਨਸਰ ਸ਼ਹਿਰ ਦੇ ਵਿੱਚ ਆਉਂਦੇ ਨੇ ਜਾਂ ਘੁੰਮਦੇ ਨੇ, ਉਹਨਾਂ ਨੂੰ ਜਿਹੜਾ ਹੈਗਾ ਚੈੱਕ ਕਰਕੇ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਰਾਤ ਵਾਲੀ ਸਪੈਸ਼ਲ ਚੈਕਿੰਗ ਅਸੀਂ ਪਹਿਲਾਂ ਵੀ ਕਈ ਵਾਰੀ ਕੀਤੀ ਹੈਗੀ ਹੈ ਵਿਸਾਖੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਮੌਜੂਦਾ ਹਾਲਾਤਾਂ ਦੇ ਤਹਿਤ ਜਿਹੜਾ ਹੈਗਾ ਇਹ ਇੱਕ ਸਪੈਸ਼ਲ ਚੈਕਿੰਗ ਜਿਹੜੀ ਹੈਗੀ ਅੱਜ ਸਾਰੇ ਪੰਜਾਬ 'ਚ ਕੀਤੀ ਜਾ ਰਹੀ ਹੈ। ਇੱਥੇ ਬਠਿੰਡਾ ਸ਼ਹਿਰ ਦੇ ਵਿੱਚ ਡਿਸਟ੍ਰਿਕਟ ਦੇ ਜਿਹੜੇ ਰੂਰਲ ਇਲਾਕੇ ਨੇ ਉੱਥੇ ਵੀ ਚੈਕਿੰਗ ਨਾਕਾਬੰਦੀ ਕਰਕੇ ਕੀਤੀ ਜਾ ਰਹੀ ਹੈ। ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਹੈਗਾ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਚੈੱਕ ਕੀਤੇ ਜਾਣਗੇ ਇਸ ਟਾਈਮ, ਤੇ ਰਾਤ ਦੀ ਜਿਹੜੀ ਨਾਕਾਬੰਦੀ ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜੇ ਰੂਰਲ ਸਬ ਡਿਵੀਜ਼ਨਸ ਨੇ ਉੱਥੇ ਵੀ ਕੀਤੀ ਜਾ ਰਹੀ ਹੈ।
ਕਿੰਨੀ ਕੁ ਫੋਰਸ ਤਾਇਨਾਤ ਕੀਤੀ ਗਈ ਹੈ ਜੀ?
ਜਿਹੜੀ ਅੱਜ ਦੀ ਜਿਹੜੀ ਹੈਗੀ ਚੈਕਿੰਗ, ਉਹਦੇ 'ਚ ਸਾਡੀ ਵਰਕਿੰਗ ਜਿਹੜੀ ਫੋਰਸ ਆ, ਇੱਕ ਤਾਂ ਰਾਤ ਦੇ ਸਮੇਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਦੋ ਸੌ ਦੇ ਕਰੀਬ ਜਿਹੜੀ ਵਰਕਿੰਗ ਫੋਰਸ ਹੈ, ਉਹ ਤੋਂ ਇਲਾਵਾ ਜਿਹੜੀ ਹੈਗੀ ਡੇਢ ਸੌ ਵਿਅਕਤੀ ਹੋਰ ਜਿਹੜੇ ਹੈਗੇ ਅੱਜ ਬਾਹਰ ਕੱਢੇ ਗਏ ਨੇ ਤਾਂ ਕਿ ਜਿਹੜੇ ਰਾਤ ਦੀ ਜਿਹੜੀ ਚੈਕਿੰਗ ਹੈ ਉਹ ਵਧੀਆ ਤਰੀਕੇ ਨਾਲ ਕੀਤੀ ਜਾਵੇ। ਅਕਸਰ ਸਾਡੀ ਰਾਤ ਦੇ ਸਮੇਂ ਜਿਹੜੀ ਟ੍ਰੈਫਿਕ ਚਲਾਨਾਂ ਦੀ ਸੰਖਿਆ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੰਜਾਹ ਦੇ ਕਰੀਬ ਹੁੰਦੀ ਹੈ ਰੋਜ਼ ਰਾਤ ਦੀ, ਔਰ ਇਸ ਤੋਂ ਇਲਾਵਾ ਦਿਨ ਦੇ ਸਮੇਂ ਵੀ ਜਿਹੜੀ ਸਾਡੀ ਚੈਕਿੰਗ ਹੈਗੀ ਆ ਉਹ ਵੀ ਇਹਨੂੰ ਜਿਹੜੀ ਹੈਗੀ ਸਾਨੂੰ ਸਟਰੈਂਥਨ ਕਰਦੀ ਹੈ।
ਸਰ, ਇਹ ਵਿਸਾਖੀ ਮੇਲੇ ਨੂੰ ਲੈ ਕੇ ਵੀ ਕੁਝ ਕੀਤਾ ਜਾ ਰਿਹਾ ਹੈ ਕਿ?
ਹਾਂਜੀ, ਵਿਸਾਖੀ ਮੇਲੇ ਨੂੰ ਧਿਆਨ 'ਚ ਰੱਖਦੇ ਹੋਏ, ਕਿਉਂਕਿ ਜ਼ਿਲ੍ਹੇ ਦੇ ਵਿੱਚ ਤਲਵੰਡੀ ਸਾਬੋ ਵਿਖੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਜਿਹੜਾ ਹੈਗਾ ਸਪੈਸ਼ਲ ਤੌਰ 'ਤੇ ਸ਼ਰਧਾਲੂਆਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ। ਜਿਹੜੀ ਕੁੱਲ ਇੱਥੇ ਪੰਜ ਦਿਨਾਂ ਦਾ ਵਿਸਾਖੀ ਦਾ ਮੇਲਾ ਜਿਹੜਾ ਹੁੰਦਾ ਹੈਗਾ, ਔਰ ਇਸ ਵਾਰੀ ਵੀ ਇਸ ਮੇਲੇ ਦੇ ਵਿੱਚ ਜਿਹੜੀ ਕੁੱਲ ਸ਼ਰਧਾਲੂਆਂ ਦੀ ਸੰਖਿਆ ਉਹ ਸਵਾ ਲੱਖ ਤੋਂ ਡੇਢ ਲੱਖ ਦੇ ਕਰੀਬ ਜਿਹੜੀ ਹੈਗੀ ਸਾਡਾ ਐਸਟੀਮੇਟ ਹੈਗਾ, ਜੋ ਅੱਜ ਕੱਲ੍ਹ ਦੇ ਰਸ਼ ਤੇ ਲੋਕਾਂ ਦੀ ਇਕੱਠ ਨੂੰ ਦੇਖ ਕੇ ਜੋ ਸਾਡਾ ਐਸਟੀਮੇਟ ਲਗਾਇਆ ਗਿਆ।
ਸਰ, ਸ਼ਰਾਰਤੀ ਅਨਸਰ ਜਿਹੜੇ ਹੈਗੇ ਭੇਸ ਬਦਲ ਕੇ ਵੀ ਨਵਾਂ ਜਿਹੜਾ ਆ ਰਿਹਾ।
ਹੈਗੇ, ਉਹਨਾਂ ਨੂੰ ਆਪਾਂ ਕਿੱਦਾਂ
ਹਾਂਜੀ, ਇਹਦੇ 'ਚ ਇੱਕ ਤਾਂ ਸਾਡੇ ਸਿਵਲ ਦੇ ਵਿੱਚ ਪੁਲਿਸ ਮੁਲਾਜ਼ਮ ਤੈਨਾਤ ਰਹਿੰਦੇ ਨੇ ਅਲੱਗ-ਅਲੱਗ ਜਗ੍ਹਾ 'ਤੇ। ਸੀ I D ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੀ ਸਪੈਸ਼ਲ ਤੌਰ 'ਤੇ ਜਿਹੜੀ ਹੈਗੀ ਡਿਊਟੀ ਜਿਹੜੀ ਹੈਗੀ ਪੰਜਾਬ ਪੁਲਿਸ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਵੱਲੋਂ ਲਗਾਈ ਗਈ ਹੈ ਅਲੱਗ-ਅਲੱਗ ਜਗ੍ਹਾ 'ਤੇ। ਮੇਲੇ ਦੇ ਉੱਤੇ ਜਿਹੜਾ ਸਪੈਸ਼ਲ ਤੌਰ 'ਤੇ ਸੇਫ ਹੈਲਪ ਡੈਸਕ ਜਿਹੜੇ ਹੈਗੇ, ਅਸੀਂ ਪੁਲਿਸ ਦੇ ਹੈਲਪ ਡੈਸਕ ਇਸਟੈਬਲਿਸ਼ ਕੀਤੇ ਨੇ ਤਾਂ ਕਿ ਲੋਕੀ ਤੁਰੰਤ ਜਿਹੜੀ ਹੈਗੀ ਕਿਸੇ ਵੀ ਕਿਸਮ ਦੀ ਸ਼ੱਕੀ ਅਵਸਥਾ ਦੇ ਬਾਰੇ ਦੇ ਵਿੱਚ ਜਿਹੜਾ ਪੁਲਿਸ ਨੂੰ ਜਲਦ ਤੋਂ ਜਲਦ ਜਾਣੂ ਕਰਾ ਸਕਣ।
ਪਰ ਦੂਜੇ ਪਾਸੇ ਬਾਘਾ ਪੁਰਾਣਾ ਦੇ ਵਿੱਚੋਂ ਵੀ ਇਹੀ ਖਬਰ ਨਿਕਲ ਕੇ ਆਈ ਹੈ। ਬਾਘਾ ਪੁਰਾਣਾ ਦੇ ਵਿੱਚ ਇੰਸਪੈਕਟਰ ਜਸਵਿੰਦਰ ਸਿੰਘ ਦੇ ਵੱਲੋਂ ਵੱਡੀ ਪੁਲਿਸ ਫੋਰਸ ਦੇ ਨਾਲ ਵਾਹਨਾਂ ਦੀ ਚੈਕਿੰਗ ਕੀਤੀ ਗਈ, ਤਲਾਸ਼ੀ ਲਈ ਗਈ ਤੇ ਨਾਲ ਦੀ ਨਾਲ ਜਿਹੜਾ ਕਿ ਜੋ ਕਿ ਅਵਾਰਾਗਰਦੀ ਕਰਦੇ ਨੌਜਵਾਨ ਸੀ, ਉਹਨਾਂ ਨੂੰ ਫੜ ਕੇ ਥਾਣੇ ਵੀ ਡੱਕਿਆ ਗਿਆ। ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਆ ਕਿ ਅੱਧੀ ਰਾਤ ਨੂੰ ਤੁਸੀਂ ਕੀ ਕਰਦੇ ਹੋ।
ਇਸ ਤਰ੍ਹਾਂ ਤੁਸੀਂ ਦੇਖਿਆ ਹੋਵੇਗਾ, ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਨੇ ਸਾਡੇ ਜਿਹੜੇ ਫਲੋਰੋਸੈਂਟ ਜੈਕਟ ਹੈ, ਜਿਹੜੀ ਸਟ੍ਰਿਪ ਦੇ ਰੂਪ ਦੇ ਵਿੱਚ ਹੈਗੀ ਹੈ, ਜਦੋਂ ਅਸੀਂ ਰਾਤ ਨੂੰ ਡਿਊਟੀ ਕਰਦੇ ਹਾਂ, ਜੇ ਕੋਈ ਅੱਗੋਂ ਲਾਈਟ ਵੱਜਦੀ ਹੈ ਤੇ ਰਿਫਲੈਕਟ ਕਰਦੀ ਹੈ, ਤਾਂ ਜੋ ਕਿ ਕੋਈ ਅਣਸੁਖਾਵੀ ਵਾਰਦਾਤ ਨਾ ਹੋ ਸਕੇ, ਕੋਈ ਸਾਡਾ ਮੁਲਾਜ਼ਮ ਗੱਡੀ ਰੋਕਣ ਲੱਗੇ ਗੱਡੀ ਤੇ ਥੱਲੇ ਨਾ ਆ ਸਕੇ, ਅਗਲੇ ਡਰਾਈਵਰ ਨੂੰ ਜਿਹੜੀ ਨਿਗਾਹ ਸਾਹਮਣੇ ਪੈ ਜਾਂਦੀ ਹੈ। ਸੋ ਇਸ ਕਰਕੇ ਜਿਹੜੀ ਕੋਈ ਅਸੀਂ ਇਹੋ ਜਿਹੀ ਐਕਸੀਡੈਂਟ ਹੋਣ ਦੇ ਜਿਹੜੇ ਕਾਰਨ ਬਣਦੇ, ਉਹਨਾਂ ਤੋਂ ਬਚਾਅ ਸਾਡਾ ਰਹਿੰਦਾ। ਇਸ ਕਰਕੇ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ। ਅਤੇ ਜਿਹੜਾ ਦੂਸਰਾ ਉਪਰਾਲਾ ਸਾਡਾ ਜਿਹੜਾ ਕੀਤਾ, ਸਾਨੂੰ ਓਡੋਮਾਸ ਵਗੈਰਾ ਤੇ ਓਡੋਨਿਲ ਜਿਹੜੀ ਹੈਗੀ ਹੈ ਤੇ ਕਛੂਆ ਸਾਹਿਬ ਵਗੈਰਾ, ਇਹ ਸਾਨੂੰ ਐਸਐਸਪੀ ਸਾਹਿਬ ਬਾਦਰ ਨੇ ਅੱਜ ਪ੍ਰੋਵਾਈਡ ਕਰਵਾਈ ਹੈ, ਕਿਉਂਕਿ ਰਾਤ ਦੇ ਸਮੇਂ ਮੱਛਰ ਬਹੁਤ ਹੈ, ਤੁਸੀਂ ਦੇਖਿਆ ਹੋਵੇ, ਤੇ ਮੱਛਰ ਦੀ ਬਹੁਤ ਸੰਭਾਵਨਾ ਬਣੀ ਰਹਿੰਦੀ ਹੈ। ਉਸ ਕਰਕੇ ਮੁਲਾਜ਼ਮ ਜਿਹੜੇ ਸਹੀ ਢੰਗ ਨਾਲ ਡਿਊਟੀ ਨਹੀਂ ਕਰ ਸਕਦੇ। ਸੋ ਅਸੀਂ ਇਹ ਜਿਹੜੀ ਸਾਡੇ ਯੂਨੀਫਾਰਮ ਦੇ ਉੱਪਰ ਥੋੜ੍ਹਾ ਥੋੜ੍ਹਾ ਇਹਨੂੰ ਲਗਾ ਲੈਂਦੇ ਆ ਤੇ ਉਹਦੇ ਕਰਕੇ ਜਿਹੜਾ ਮੱਛਰ ਸਾਡੇ ਨੇੜੇ ਨਹੀਂ ਆਉਂਦਾ, ਤੇ ਅਸੀਂ ਪੂਰੀ ਸਾਡੇ ਮੁਲਾਜ਼ਮ ਹੈ ਜਿਹੜੀ ਪੂਰੀ ਚੌਕਸੀ ਦੇ ਨਾਲ ਜਿਹੜੀ ਇਹ ਡਿਊਟੀ ਕਰ ਰਹੇ ਆ। ਸੋ ਅਸੀਂ ਮਾਨਯੋਗ ਸਾਡੇ ਐਸਐਸਪੀ ਸਾਹਿਬ ਦਾ ਇਸ ਗੱਲੋਂ ਧੰਨਵਾਦ ਵੀ ਕਰਦੇ ਹਾਂ। ਜੈ ਹਿੰਦ।
ਹੋਰ ਵੀ ਖਬਰ ਨਿਕਲ ਕੇ ਸਾਹਮਣੇ, ਅਗਲੀ ਖਬਰ ਰੁਖ ਕਰਦੇ ਹਾਂ। ਸ੍ਰੀ ਮੁਕਤਸਰ ਤੋਂ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਗਿੱਦੜਬਾਹਾ ਦੇ ਪਿੰਡ ਮੀਨੀਆਂਵਾਲਾ ਵਿਖੇ ਸਰਹੰਦ ਫੀਡਰ ਨਹਿਰ ਦੇ ਵਿੱਚੋਂ ਲੱਗਦੀ ਅਚਾਨਕ ਪੁਲ ਤੋਂ ਸਲਿੱਪ ਹੋ ਕੇ ਮੋਟਰਸਾਈਕਲ ਸਵਾਰ ਪਤੀ ਪਤਨੀ ਤੇ ਬੱਚੇ ਸਮੇਤ ਰੁੜ ਗਏ, ਜਿਨ੍ਹਾਂ ਦੇ ਵਿੱਚ ਪਿਓ ਪੁੱਤ ਨੂੰ ਤਾਂ ਬਚਾ ਲਿਆ ਗਿਆ ਪਰ ਪਤਨੀ ਰੁੜ ਗਈ। ਲੋਕਾਂ ਨੇ ਦੋਸ਼ ਲਾਇਆ ਗਿਆ ਕਿ ਚੋਰੀਆਂ ਕਰਕੇ ਰੇਲਿੰਗ ਨੂੰ ਲੈ ਕੇ ਚੋਰ, ਜਿਸ ਨੂੰ ਲੈ ਕੇ ਇਹ ਲਗਾਤਾਰ ਸਥਿਤੀ ਜਿਹੜੀ ਸਾਹਮਣੇ ਆ ਰਹੀ ਆ, ਪਰੇਸ਼ਾਨੀ ਦਾ ਸਬਬ ਬਣਦਾ ਰਿਹਾ ਹੈ। ਅਗਲੀ ਖਬਰ ਦੀ ਗੱਲ ਕਰੀਏ ਤਾਂ ਭੇਸ ਬਦਲ ਕੇ ਚੋਰੀਆਂ ਕਰਨ ਵਾਲੇ ਚੋਰ ਨੂੰ ਲੋਕਾਂ ਨੇ ਕਾਬੂ ਕੀਤਾ। ਨੌਜਵਾਨ ਔਰਤ ਦੇ ਕੱਪੜੇ ਪਾ ਕੇ ਕਰਦਾ ਸੀਗਾ ਚੋਰੀਆਂ। ਸ੍ਰੀ ਮੁਕਤਸਰ ਸਾਹਿਬ ਦੇ ਥਾਂਦੇਵਾਲਾ ਵਿਖੇ ਰੋਡ ਤੇ ਉਸ ਸਮੇਂ ਹੜਕੰਪ ਮਚ ਗਈ ਜਦੋਂ ਇੱਕ ਚੋਰ ਨੂੰ ਔਰਤ ਦੇ ਕੱਪੜਿਆਂ ਵਿੱਚ ਚੋਰੀ ਕਰਦਾ ਲੋਕਾਂ ਨੇ ਕਾਬੂ ਕੀਤਾ ਗਿਆ। ਅੱਜ ਇਸ ਘਟਨਾ ਦੀ ਜਿਹੜੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈ ਆ, ਜਿਸ ਨੂੰ ਲੈ ਕੇ ਉਸ ਨੇ ਪਹਿਲਾਂ ਵੀ ਪੰਜਾਹ ਤੋਂ ਸੱਠ ਚੋਰੀਆਂ ਜਿਹੜੀਆਂ ਕੀਤੀਆਂ ਸੀਗੀਆਂ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਅਜਿਹੇ ਨੌਜਵਾਨ ਤੇ ਮਾਮਲਾ ਦਰਜ ਕਰਕੇ ਇਸ ਦੀ ਪੁੱਛ ਪੜਤਾਲ ਕੀਤੀ ਜਾਵੇ ਕਿ ਇਹ ਚੋਰ ਚੋਰੀਆਂ ਕਰਕੇ ਸਮਾਨ ਕਿਸ ਨੂੰ ਵੇਚਦਾ ਸੀ।
ਸ੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਵੜਿੰਗ ਦੀ ਵਿਸ਼ੇਸ਼ ਰਿਪੋਰਟ।
ਸਰ, ਇੱਕ ਥਾਂਦਿਆਂ ਰੋਡ 'ਤੇ ਕੀ ਕਾਰਵਾਈ ਕੀਤੀ ਗਈ ਹੈ ਜੋ ਨੌਜਵਾਨ ਚੋਰੀਆਂ ਕਰਦਾ ਭੇਸ ਬਦਲ ਕੇ?
ਇਹ ਜੀ ਐਫ ਆਈ ਆਰ ਦਰਜ ਹੋਈ ਹੈ ਸੱਠ ਬਟੇ ਪੱਚੀ ਪੀ ਐਸ ਸਿਟੀ ਮੁਕਤਸਰ ਦੇ ਵਿੱਚ, ਜਿਹੜੇ ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਸਬ ਸੈਕਸ਼ਨ ਚਾਰ ਬੀ ਐਨ ਐਸ ਦੇ ਵਿੱਚ ਦਰਜ ਕੀਤੀ ਗਈ ਹੈ। ਇਹ ਕਰੀ ਗਈ ਆ ਅਰੁਣ ਕੁਮਾਰ ਪੁੱਤਰ ਬੀਰਾ ਸਿੰਘ ਪੁੱਤਰ ਬਲਦੇਵ ਰਾਜ, ਵਾਸੀ ਦਸ਼ਮੇਸ਼ ਨਗਰ, ਥਾਂਦੇ ਵਾਲਾ ਰੋਡ ਦੇ ਖਿਲਾਫ।
ਸਰ, ਕੀ ਕੀ ਬਰਾਮਦਗੀ ਹੋਈ ਹੈ ਜਿਹੜੀ ਇਹਦੇ ਤੋਂ?
ਇਹਦੇ ਤੋਂ ਕਾਫੀ ਚੀਜ਼ਾਂ ਹਜੇ ਬਰਾਮਦ ਹੋਈਆਂ ਜੀ। ਇਹਦੇ ਤੋਂ ਜਿਵੇਂ ਏ ਸੀ ਦੇ ਆਊਟਡੋਰ ਯੂਨਿਟ ਇਹ ਲਾ ਦਾ ਸੀਗਾ, ਉਹ ਬਰਾਮਦ ਕੀਤੇ ਗਿਆ, ਮੋਬਾਈਲ ਫੋਨ ਇਹ ਤੋਂ ਬਰਾਮਦ ਕੀਤੇ ਗਏ ਤੇ ਕੁਛ ਕਰੰਸੀ ਨੋਟਸ ਇਹ ਤੋਂ ਬਰਾਮਦ ਕੀਤੇ ਗਏ ਜੀ।
ਅਗਲੀ ਖਬਰ ਦਾ ਰੁਖ ਕਰਦੇ ਹਾਂ, ਜਿਸ ਦੇ ਵਿੱਚ moga ਤੋਂ ਖਬਰ ਨਿਕਲ ਕੇ ਸਾਹਮਣੇ ਆਈ ਆ। ਪੁਰਾਣੇ ਰੰਜਿਸ਼ ਦੇ ਚੱਲਦਿਆਂ ਦੋ ਗੁੱਟਾਂ ਦੇ ਵਿੱਚ ਆਪਸੀ ਲੜਾਈ ਹੋਈ ਆ। ਕੋਲ ਖੜੀ ਲੜਕੀ ਦੀ ਲੱਤ ਦੇ ਵਿੱਚ ਗੋਲੀ ਵੱਜੀ ਹੈ, ਲੜਕੀ ਦੀ ਹਾਲਤ ਗੰਭੀਰ ਆ। ਖਬਰ ਨਿਕਲ ਕੇ ਆ ਰਹੀ ਆ ਕਸਬਾ ਧਰਮਕੋਟ ਦੇ ਅਧੀਨ ਪਿੰਡ ਕੋਟ ਮੁਹੰਮਦ ਖਾਂ ਵਿਖੇ, ਜਿਸ ਦੇ ਵਿੱਚ ਦੋ ਤਰ੍ਹਾਂ ਦੀ ਲੜਾਈ ਹੋ ਰਹੀ ਸੀਗੀ। ਜੋ ਸ਼ਖਸ ਨੇ ਗੋਲੀ ਚਲਾਈ ਆ, ਉਸ ਦੇ ਉੱਤੇ ਪਹਿਲਾਂ ਵੀ ਨਜਾਇਜ਼ ਪੁਲਿਸ ਦਾ ਜਿਹੜਾ ਪਰਚਾ ਦਰਜ ਕੀਤਾ ਗਿਆ ਸੀਗਾ। ਇਹਦੀਆਂ ਜਿਹੜੀਆਂ ਜਿਹੜੀਆਂ ਖਬਰਾਂ ਨਿਕਲ ਸਾਹਮਣੇ ਆਈਆਂ, ਇਹ ਡੀਐਸਪੀ ਰਣਦੀਪ ਸਿੰਘ ਨੇ ਕੀ ਕਿਹਾ ਉਹ ਵੀ ਤੁਹਾਨੂੰ ਸੁਣਾਉਣੇ ਆ। moga ਤੋਂ ਸੰਜੀਵ ਅਰੋੜਾ ਦੀ ਰਿਪੋਰਟ। ਉਸ ਤੋਂ ਬਾਅਦ ਅਗਲੀ ਖਬਰ ਦਾ ਰੁਖ ਕਰਦੇ ਹਾਂ। ਅਗਲੀ ਖਬਰ ਮਲੋਟ ਮਾਰਕੀਟ ਦੇ ਅਧੀਨ ਆਉਂਦੀਆਂ ਅਨਾਜ ਮੰਡੀਆਂ ਵਿੱਚ ਕਣਕ ਦੀ ਫਸਲ ਆਉਣੀ ਸ਼ੁਰੂ ਹੋ ਚੁੱਕੀ ਆ, ਜਿਸ ਦੇ ਵਿੱਚ ਨਵ ਨਿਯੁਕਤ ਮਾਰਕੀਟ ਚੇਅਰਮੈਨ ਜਸ਼ਨ ਬਰਾੜ ਦੇ ਵੱਲੋਂ ਦਾਅਵਾ ਕੀਤਾ ਗਿਆ ਕਿਸੇ ਨੂੰ ਵੀ ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪਏਗਾ, ਚੌਵੀ ਘੰਟਿਆਂ ਦੇ ਵਿੱਚ ਅਦਾਇਗੀ ਕਰਨ ਦਾ ਵੀ ਉਹਨਾਂ ਨੇ ਜ਼ੋਰ ਦਿੱਤਾ। ਇਸ ਤੋਂ ਅਗਲੀ ਖਬਰ ਬਠਿੰਡਾ ਤੋਂ। ਖਾਲਸਾ ਦੇ ਸਾਜਨਾ ਦਿਵਸ ਵਿਸਾਖੀ ਮੌਕੇ ਨੌਜਵਾਨ ਪੀੜ੍ਹੀ ਨੂੰ ਸਿੱਖੀ ਨਾਲ ਜੋੜਨ ਲਈ ਵੱਖਰਾ ਉਪਰਾਲਾ ਕਰਦੇ ਹੋਏ ਭਾਈ ਡੱਲ ਸਿੰਘ ਗੱਤਕਾ ਅਕੈਡਮੀ ਅਤੇ ਸਟੱਡ ਫਾਰਮ ਦੇ ਵੱਲੋਂ ਮਹਾਨ ਖਾਲਸਾਈ ਗੱਤਕਾ ਦਸਤਾਰ ਦਮਾਲਾ ਸਜਾਓ ਮੁਕਾਬਲੇ ਕਰਵਾਏ ਗਏ। ਮੁਕਾਬਲੇ ਦੌਰਾਨ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਵੱਖ-ਵੱਖ ਟੀਮਾਂ ਨੇ ਵੱਡੀ ਗਿਣਤੀ ਵਿੱਚ ਸ਼ਿਰਕਤ ਕੀਤੀ। ਮੁਕਾਬਲੇ ਦੇਖਣ ਲਈ ਸੰਗਤਾਂ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਜੁੜੀਆਂ। ਸਮਾਗਮ ਦੀ ਸ਼ੁਰੂਆਤ ਮੌਕੇ ਗਿਆਨੀ ਗੁਰਮੁਖ ਸਿੰਘ ਹੈੱਡ ਗ੍ਰੰਥੀ ਸ੍ਰੀ ਅਕਾਲ ਤਖਤ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਸਮੇਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਤੇ ਦੀਪ ਸਿੱਧੂ ਦੇ ਭਰਾ ਵੀ ਹਾਜ਼ਰ ਹੋਏ। ਇਸ ਸਮੇਂ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਵੀ ਹਾਜ਼ਰ ਸਨ।
ਕਰਾਇਆ ਜਾ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹੋ?
ਦੇਖੋ, ਬਾਈ ਦੀਪ ਦੀ ਯਾਦ ਵਿੱਚ ਦਮਦਮਾ ਸਾਹਿਬ ਦੀ ਧਰਤੀ ਤੇ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੇ ਜੋ ਇਹ ਉਪਰਾਲਾ ਕੀਤਾ ਗਾ, ਇਹ ਬਹੁਤ ਹੀ ਮੈਂ ਕਹੂੰਗਾ ਸ਼ਲਾਘਾਯੋਗ ਕਦਮ ਆ ਤੇ ਆਪਣੇ ਯੋਧਿਆਂ ਨੂੰ, ਸੂਰਵੀਰਾਂ ਨੂੰ ਯਾਦ ਕਰਨ ਦਾ ਇਹ ਸਭ ਤੋਂ ਵਧੀਆ ਤਰੀਕਾ ਹੁੰਦਾ ਵੀ ਆਪਾਂ ਇਹੋ ਜਿਹੇ ਧਾਰਮਿਕ ਸਮਾਗਮ ਉਲੀਕੀਏ ਤਾਂ ਜੋ ਆਪਣੀ ਜਿਹੜੀ ਨੌਜਵਾਨੀ ਆ ਜਾਂ ਆਪਣੀ ਜਿਹੜੀ ਆਸੇ-ਪਾਸੇ ਦੀ ਸੰਗਤ ਆ, ਉਹਨੂੰ ਆਪਾਂ ਇਹ ਯਾਦ ਦਿਵਾਈਏ ਵੀ ਆਪਣੇ ਜਿਹੜੇ ਯੋਧੇ ਆ, ਆਪਣੇ ਸੂਰਵੀਰ ਆ, ਉਹਨਾਂ ਨੇ ਆਪਣੀਆਂ ਜ਼ਿੰਦਗੀਆਂ ਧਰਮ ਪਿੱਛੇ ਆਪਣਾ ਨਿਛਾਵਰ ਕੀਤੀਆਂ ਗਈਆਂ ਤੇ ਇਸ ਕਰਕੇ ਆਪਣੇ ਨੌਜਵਾਨੀ ਨੂੰ ਪ੍ਰੇਰਨਾ ਵੀ ਮਿਲਦੀ ਆ ਵੀ ਉਹ ਵੀ ਆਪਦੇ ਕੌਮ ਪਿੱਛੇ ਆਪਣਾ ਜਿਹੜਾ ਫਰਜ਼ ਆ ਉਹ ਨਿਭਾਉਣ।
ਇੱਕ ਜੀ ਸੱਤ ਸਾਹਿਬ ਨੂੰ ਬਾਰ-ਬਾਰ ਪਰੋਲ ਦਿੱਤੀ ਜਾ ਰਹੀ ਹੈ, ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਇਹਦੇ ਬਾਰੇ
ਦੇਖੋ, ਇਹ ਚੀਜ਼ ਤਾਂ ਹੈ ਹੀ ਆ ਵੀ ਜਿਹੜਾ ਸਾਧ ਆ ਉਹਨੂੰ ਬਾਰ-ਬਾਰ ਪਰੋਲ ਦੇ ਦਿੰਦੇ ਆ, ਬੰਦੀ ਸਿੰਘਾਂ ਨੂੰ ਹਜੇ ਤੱਕ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਕੋਈ ਕੋਈ ਪਰੋਲ ਨਹੀਂ, ਕੋਈ ਰਿਹਾਈ ਨਹੀਂ। ਇਹੀ ਤਾਂ ਤਰਾਸਦੀ ਆ ਵੀ ਆਪਣੀ ਕੌਮ ਨਾਲ ਇਹੀ ਵਿਤਕਰਾ ਜਿਹੜਾ ਸਰਕਾਰ ਕਰਦੀ ਆ। ਇਹੀ ਚੀਜ਼ ਦੀ ਗੁਹਾਰ ਤਾਂ ਜਿਵੇਂ ਬਾਈ ਵੀ ਕਹਿੰਦਾ ਹੁੰਦਾ ਸੀਗਾ ਵੀ ਇਹ ਜਿਹੜਾ ਫਰਕ ਆ ਆਪਾਂ ਨੂੰ ਇਹ ਸਮਝਣਾ ਪਊਗਾ ਵੀ ਜਿਹੜੀ ਆਪਣੀ ਸਰਕਾਰ ਆ, ਜਿਹੜੀ ਪੰਜਾਬ ਦੇ ਹਿੱਤ ਦੀ ਗੱਲ ਕਰੂਗੀ ਉਹੀ ਆਪਣੇ ਆ, ਜਿਹੜੇ ਦਿੱਲੀ ਦਾ ਪੱਖ ਪੂਰਦੇ ਉਹ ਆਪਣੇ ਕਦੇ ਨਹੀਂ ਹੋ ਸਕਦੇਗੇ। ਤੇ ਉਹੀ ਸਰਕਾਰ ਆਪਣੀ ਆ ਜਿਹਦਾ ਦਿੱਲੀ ਵੱਲ ਪਿੱਠ ਹੋਊਗੀ, ਉਹ ਪੰਜਾਬ ਦੇ ਬਾਰੇ, ਪੰਜਾਬ ਦੇ ਨੌਜਵਾਨਾਂ ਬਾਰੇ ਸੋਚੂਗੀ।
ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੰਨੇ ਵੀ ਗੱਤਕਾ ਅਕੈਡਮੀ ਦੇ ਪ੍ਰਬੰਧਕ ਆ, ਜੋ ਜੋ ਗੱਤਕਾ ਮੁਕਾਬਲਾ ਕਰਵਾਇਆ ਜਾ ਰਿਹਾ, ਉਹਨਾਂ ਦੇ ਸਾਰੇ ਪ੍ਰਬੰਧਕਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਜਿਹੜੀ ਸਾਡੀ ਆ ਵਿਰਾਸਤ ਨੂੰ ਸੰਭਾਲ ਰਹੇ ਆ, ਸਾਡੀ ਨੌਜਵਾਨੀ ਨੂੰ ਸੰਭਾਲ ਰਹੇ ਆ ਤੇ ਨਸ਼ਿਆਂ ਤੋਂ ਬਚਾ ਕੇ ਚੰਗੇ ਪਾਸੇ ਲਾ ਰਹੇ ਆ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਇਹੋ ਜਿਹੀਆਂ ਸੰਸਥਾਵਾਂ ਦਾ ਵੱਧ ਤੋਂ ਵੱਧ ਸਹਿਯੋਗ ਕਰੋ। ਇਹਨਾਂ ਦੇ ਨਾਲ ਮਿਲ ਕੇ ਆਪਾਂ ਸਾਰੇ ਪੰਜਾਬ 'ਚ ਇੱਦਾਂ ਦਾ ਮਾਹੌਲ ਪੈਦਾ ਕਰੀਏ ਕਿ ਸਾਡੇ ਨੌਜਵਾਨ ਆਪਣਾ ਜੋ ਵਿਰਸੇ ਨਾਲ ਵੀ ਜੁੜਨ, ਸ਼ਾਸਤਰ ਵਿੱਦਿਆ ਸਿੱਖ ਕੇ ਸ਼ਾਸਤਰ ਵਿੱਦਿਆ ਦੇ ਧਨੀ ਬਣਨ ਤੇ ਬਾਕੀ ਆਪਣੀ ਅਧਿਆਤਮਿਕ ਵਿੱਦਿਆ, ਸੰਸਾਰਿਕ ਵਿੱਦਿਆ 'ਚ ਵੀ ਚੰਗੀਆਂ ਮੱਲਾਂ ਮਾਰਨ। ਤੇ ਇਹ ਇਹ ਸਾਡੀ ਕਾਮਨਾ। ਤੇ ਅਸੀਂ ਕਹਿੰਦੇ ਕਿ ਸਾਰੇ ਜਣੇ ਆਪਾਂ ਇਹਨਾਂ ਦਾ ਸਹਿਯੋਗ ਕਰੀਏ, ਇਹੋ ਜਿਹੇ ਲੋਕਾਂ ਨੂੰ ਆਪਾਂ ਵੱਧ ਤੋਂ ਵੱਧ ਹੌਸਲਾ ਅਫਜ਼ਾਈ ਕਰਕੇ ਤੇ ਇਹ ਆਪਣੀ ਇਹ ਲਹਿਰ ਨੂੰ ਪਿੰਡ ਪਿੰਡ ਤੱਕ ਲੈ ਕੇ ਜਾਈਏ। ਇਹ ਇੰਨੀਆਂ ਕੁ ਬੇਨਤੀਆਂ ਹੀ। ਵਾਹਿਗੁਰੂ ਜੀ ਕਾ ਖਾਲਸਾ ਜੀ।
ਇੱਕ ਜੀ ਸੌਦਾ ਸਾਹਿਬ ਨੂੰ ਬਾਰ-ਬਾਰ ਪੈਰੋਲ ਮਿਲ ਰਹੀ ਹੈ ਤੇ ਬੰਗੀ ਬੰਦੀ ਸਿੰਘ ਸਿੰਘਾਂ ਨੂੰ ਰਿਹਾ ਨਹੀਂ ਕਰ ਰਹੇ, ਇਹਦੇ ਬਾਰੇ ਤੁਸੀਂ ਕੀ ਆਖੋ?
ਇਹ ਤੇ ਆਪਾਂ ਨੂੰ ਪਹਿਲਾਂ ਹੀ ਪਤਾ ਹੈ ਕਿ ਸਰਕਾਰਾਂ ਖਾਸ ਕਰਕੇ ਸਿੱਖਾਂ ਨਾਲ ਜਾਂ ਘੱਟ ਗਿਣਤੀਆਂ ਨਾਲ, ਦਲਿਤ ਵਰਗ ਨਾਲ ਬਹੁਤ ਵੱਡਾ ਧੱਕਾ ਕਰਦੀਆਂ ਹਮੇਸ਼ਾ ਹੀ। ਤੇ ਇਹ ਸੌਦਾ ਸਾਹਿਬ ਨੂੰ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਕਰ ਰਿਹਾ ਕਿ ਉਹਨੂੰ ਬਾਰ-ਬਾਰ ਇਹਦੇ ਵੱਡੇ ਉਹਦੇ ਤੇ ਦੋਸ਼ ਆ ਜਿਹੜੇ ਮਨੁੱਖਤਾ ਦੇ ਵਿਰੁੱਧ ਆ, ਧੀਆਂ ਭੈਣਾਂ ਦਾ ਰੇਪ ਪਾਉਂਦੇ ਆ, ਕਤਲਾਂ ਦੇ ਆ, ਉਹੋ ਜਿਹੇ ਬੰਦੇ ਨੂੰ ਛੱਡਿਆ ਜਾਣਾ ਤੇ ਜਿਹੜੇ ਸਾਡੇ ਸਿੰਘ ਯੋਧੇ ਆ ਜਿਨ੍ਹਾਂ ਆਪਣੀ ਕੌਮ ਲਈ ਕੰਮ ਕੀਤੇ ਆ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਰੱਖਣਾ, ਮੇਰੇ ਖਿਆਲ ਹੈ ਕਿ ਇਹ ਜਿਹੜਾ ਦੇਸ਼ ਦਾ ਕਾਨੂੰਨ ਆ ਉਹ ਸਾਰਿਆਂ ਨਾਲ ਇੱਕਸਾਰ ਵਰਤਾਓ ਨਹੀਂ ਕਰਦਾ। ਇਸੇ ਕਰਕੇ ਮੁੜ ਕੇ ਆ ਜੋ ਜੋ ਕਹਿੰਦੇ ਕਿ ਵੱਖਵਾਦ ਪੈਦਾ ਕਿਉਂ ਹੁੰਦਾ, ਕਿਉਂ ਲੋਕ ਆਪਣਾ ਰਾਜ ਮੰਗਦੇ, ਇਹ ਇਹ ਇਹੋ ਚੀਜ਼ਾਂ ਕਿ ਜਦੋਂ ਇਹ ਸਾਰਿਆਂ ਨਾਲ ਇਹ ਇਨਸਾਫ ਨਹੀਂ ਹੁੰਦਾ, ਫਿਰ ਇਹੋ ਜਿਹੀਆਂ ਬਗਾਵਤਾਂ ਉੱਠਦੀਆਂ ਜਾਂ ਇਹੋ ਜਿਹੀਆਂ ਚੀਜ਼ਾਂ ਵਾਪਰਦੀਆਂ।
ਇੱਕ ਜੀ ਅੰਮ੍ਰਿਤਪਾਲ ਦੇ ਸਾਥੀ ਬਠਿੰਡਾ ਜੇਲ੍ਹ 'ਚ ਭੁੱਖ ਹੜਤਾਲ ਤੇ ਬੈਠੇ ਆ ਜੀ, ਕੀ ਕ- ਕਾਰਨ ਕੀ ਹੋਇਆ?
ਨਹੀਂ, ਉਹਨਾਂ ਦੀ ਬੜੀ ਜਾਇਜ਼ ਮੰਗ ਆ ਜੀ, ਜੈਨੂਅਨ ਮੰਗ ਆ ਕਿ ਸਾਨੂੰ ਗੁਰੂ ਸਾਹਿਬ ਦਾ ਦਰਸ਼ਨ ਕਰਨ ਦੇ ਜਿਹੜੇ ਆ ਨਹੀਂ ਮੌਕਾ ਦਿੱਤਾ ਜਾ ਰਿਹਾ। ਕੋਈ ਉਹਨਾਂ ਦੀ ਆਪਣੀ ਪਰਸਨਲ ਨਹੀਂ, ਉਹਨਾਂ ਇੱਕ ਗੁਰੂ ਨੂੰ ਸਮਰਪਿਤ ਸਿੱਖ ਆ ਉਹ ਸਾਰੇ ਜਾਣੇ। ਉਹ ਚਾਹੁੰਦੇ ਆ ਕਿ ਅਸੀਂ ਗੁਰੂ ਦੇ ਦਰਸ਼ਨ ਦਿਦਾਰੇ ਕਰਕੇ ਆਪਣਾ ਦਿਹਾੜਾ ਸ਼ੁਰੂ ਕਰਿਆ ਕਰੀਏ ਤੇ ਉਹਦੀ ਭੈ ਭਾਵਨਾ ਚ ਰਹੀਏ। ਮੇਰਾ ਖਿਆਲ ਹੈ ਪ੍ਰਸ਼ਾਸਨ ਨੂੰ ਉਹਨਾਂ ਦੀ ਜਿਹੜੀ ਮੰਗ ਮੰਨ ਲੈਣੀ ਚਾਹੀਦੀ ਹੈ ਕਿਉਂਕਿ
ਅੰਮ੍ਰਿ- ਅੰਮ੍ਰਿਤਪਾਲ ਜੀ ਕਦੋਂ ਆ ਰਹੇ ਆ ਜੀ ਡਿਬਰੂਗੜ੍ਹ ਤੋਂ?
ਅੰਮ੍ਰਿਤਪਾਲ ਦੇ ਨੌ ਸਾਥੀ ਪਹੁੰਚ ਚੁੱਕੇ ਆ ਪੰਜਾਬ, ਅੱਜ ਅੱਜ ਸ਼ਾਮ ਤੱਕ ਪਹੁੰਚ ਜਾਣਾ ਨੌਵੇਂ ਸਾਥੀ ਨੇ, ਪਪਲਪ੍ਰੀਤ ਸਿੰਘ ਨੇ, ਤੇ ਮੇਰਾ ਖਿਆਲ ਬਾਈ ਤਰੀਕ ਨੂੰ ਉਹਨਾਂ ਦੇ ਵੀ ਜੋ ਐਨਐਸ ਦਾ ਟਾਈਮ ਪੂਰਾ ਹੋ ਰਿਹਾ, ਉਹ ਇਹ ਤੋਂ ਉਦੋਂ ਬਾਅਦ ਚ ਹੀ ਸ਼ਾਇਦ ਬਾਈ ਤਰੀਕ ਤੱਕ ਉਹਨਾਂ ਨੂੰ ਵੀ ਲਿਆਂਦਾ ਜਾ ਸਕਦਾ।
ਅਗਲੀ ਖਬਰ ਫਿਰ ਬਠਿੰਡਾ ਤੋਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਡਾਇਰੈਕਟਰ ਆਫ ਐਜੂਕੇਸ਼ਨ ਵੱਲੋਂ ਖਾਲਸਾ ਸਾਜਨਾ ਦਿਵਸ ਦੀ ਸ਼ਾਨ ਨੂੰ ਸਮਰਪਿਤ ਸਿੱਖ ਕੌਮ ਦੇ ਚੌਥੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਇੱਕ ਵਿਸ਼ੇਸ਼ ਸੱਭਿਆਚਾਰਕ ਪ੍ਰਦਰਸ਼ਨੀਆਂ ਲਗਾਈਆਂ ਗਈਆਂ, ਜਿਸ ਵਿੱਚ ਚੌਵੀ ਸੰਸਥਾਵਾਂ ਦੇ ਵਿਦਿਆਰਥੀਆਂ ਨੇ ਭਾਗ ਲੈ ਕੇ ਪੰਜਾਬੀ ਸੱਭਿਆਚਾਰ ਅਤੇ ਵਿਰਾਸਤ ਨੂੰ ਦਰਸਾਉਂਦੇ ਹੋਏ ਬੇਹੱਦ ਮਨਮੋਹਕ ਅਤੇ ਵਿਰਾਸਤ ਨੂੰ ਦਰਸਾਉਂਦੀਆਂ ਜਾਣਕਾਰੀ ਭਰਪੂਰ ਪ੍ਰਦਰਸ਼ਨੀਆਂ ਲਗਾਈਆਂ ਗਈਆਂ। ਪ੍ਰਦਰਸ਼ਨੀ ਦਾ ਮੁੱਖ ਮਕਸਦ ਇਤਿਹਾਸ, ਮਹਾਨਤਾ, ਪੰਥਕ ਕਦਰਾਂ ਕੀਮਤਾਂ ਅਤੇ ਲੋਕ ਕਲਾ ਵਿੱਚ ਪੱਖੀ ਕਵਿਸ਼ਰੀਆਂ, ਨਾਟਕਾਂ ਅਤੇ ਜਿਹੜਾ ਹੋਰ ਵੀ ਇਤਿਹਾਸ ਨਾਲ ਦਰਸਾਉਂਦਾ ਪ੍ਰਦਰਸ਼ਨੀਆਂ ਹਾਜ਼ਰ ਸੀ।
ਜੀ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਖਾਲਸਾ ਸਾਜਨਾ ਦਿਵਸ ਦੇ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲਾਂ ਕਾਲਜਾਂ ਵੱਲੋਂ ਜਿੱਥੇ ਵੱਖੋ ਵੱਖਰੀਆਂ ਸਮੁੱਚੇ ਤੁਸੀਂ ਜਾ ਰਹੇ ਹੋ ਤਖਤ ਸਾਹਿਬ ਵੱਲ, ਦੋਨੇ ਸਾਈਡਾਂ ਤੇ ਸਾਡੇ ਬੱਚਿਆਂ ਵੱਲੋਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਸਕੂਲਾਂ ਕਾਲਜਾਂ ਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦੀ ਯੋਗ ਅਗਵਾਈ ਦੇ ਵਿੱਚ ਜੋ ਬਾਖੂਬੀ ਸਕੂਲ ਕਾਲਜ ਤਰੱਕੀਆਂ ਕਰ ਰਹੇ ਹੈ, ਸੋ ਉਹ ਸਮੁੱਚੇ ਸਕੂਲਾਂ ਵੱਲੋਂ ਜਿੱਥੇ ਅੱਜ ਪ੍ਰਦਰਸ਼ਨੀ ਲਾਈ ਗਈ ਹੈ, ਉੱਥੇ ਅੱਜ ਸਟੇਜ ਤੇ ਪੰਡਾਲਾਂ ਦੇ ਵਿੱਚ ਕਵੀਸ਼ਰੀ ਗਾਇਨ, ਢਾਡੀ ਵਾਰਾਂ, ਨਾਟਕ, ਗੁਰਮਤਿ ਮੁਕਾਬਲੇ ਕਰਵਾਏ ਗਏ ਹੈ, ਤਾਂ ਕਿ ਸਾਡੀ ਪੀੜ੍ਹੀ ਬੱਚਿਆਂ ਨੂੰ ਜਿੱਥੇ ਦੁਨਿਆਵੀ ਵਿੱਦਿਆ ਦਾ ਗਿਆਨ ਹੋਵੇ, ਉੱਥੇ ਵੱਡਾ ਸਾਡਾ ਮੂਲ ਜੜ ਸਿਧਾਂਤ ਗੁਰਮਤਿ ਦਾ ਗਿਆਨ ਹੋਣਾ ਚਾਹੀਦਾ ਹੈ। ਸੋ ਉਸ ਸੰਬੰਧ ਨਾਲ ਕਿ ਅੱਜ ਸਾਰੇ ਬੱਚੇ ਜੋ ਵੱਡੀ ਗਿਣਤੀ ਸਕੂਲਾਂ ਕਾਲਜਾਂ ਚੋਂ ਆਏ ਹੈ, ਕਿ ਫਖਰ ਹੈ ਕਿ ਸਾਜਨਾ ਦਿਵਸ ਕੀ ਹੈ, ਕਿਵੇਂ ਮਨਾਇਆ ਜਾਂਦਾ ਹੈ, ਸਾਨੂੰ ਅੰਮ੍ਰਿਤ ਛਕਣਾ ਕਿਉਂ ਜ਼ਰੂਰੀ ਹੈ, ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਦੀ ਧਰਤੀ ਤੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਹਰ ਇੱਕ ਸਿੱਖ ਨੂੰ ਹੁਕਮ ਕੀਤਾ ਹੈ ਕਿ ਅੰਮ੍ਰਿਤ ਛਕੋ, ਗੁਰੂ ਆਓ ਬਣੋ। ਮੈਂ ਸਮਝਦਾ ਇਹ ਸਾਡੇ ਸ਼੍ਰੋਮਣੀ ਕਮੇਟੀ ਪ੍ਰਧਾਨ ਧਾਮੀ ਸਾਹਿਬ, ਐਜੂਕੇਸ਼ਨ ਸੈਕਟਰੀ ਸੁਖਮਿੰਦਰ ਸਿੰਘ, ਸਮੁੱਚੇ ਪ੍ਰਿੰਸੀਪਲ, ਸਮੁੱਚੇ ਸਟਾਫ ਦਾ ਬਹੁਤ ਸ਼ਲਾਘਾਯੋਗ ਉਪਰਾਲਾ ਅਤੇ ਨਾਲ ਬੱਚਿਆਂ ਦੇ ਵੱਲੋਂ ਬੜੀ ਚਾਈ ਚਾਈ ਸਹਿਯੋਗ ਕੀਤਾ ਜਾ ਰਿਹਾ ਹੈ। ਅਤੇ ਮੈਂ ਕੌਮ ਨੂੰ ਵੀ ਬੇਨਤੀ ਕਰੂੰ ਕਿ ਆਪਣੇ ਬੱਚਿਆਂ ਨੂੰ ਇਹ ਆਪਣੇ ਮੂਲ ਜੋ ਪੰਥ ਕੌਮ ਦੀ ਜਮਾਤ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਸ ਦੇ ਸਕੂਲਾਂ ਕਾਲਜਾਂ 'ਚ ਐਡਮਿਸ਼ਨ ਦਵਾਈਏ, ਕਿਉਂਕਿ ਇੱਥੋਂ ਹੀ ਬੱਚੇ ਵੱਡੀਆਂ ਨਾਮੀ ਗ੍ਰਾਮੀ ਪੋਜੀਸ਼ਨਾਂ ਹਾਸਲ ਕਰਦੇ ਹੈ, ਵੱਡੀਆਂ ਪੋਸਟਾਂ ਹਾਸਲ ਕਰਦੇ ਹੈ। ਕਿਉਂ? ਕਿਉਂਕਿ ਪਹਿਲਾਂ ਧਰਮ ਨਾਲ ਜੁੜਦੇ ਹੈ। ਸ਼੍ਰੋਮਣੀ ਕਮੇਟੀ ਦਾ ਮੂਲ ਸਿਧਾਂਤ ਬੱਚਿਆਂ ਨੂੰ ਜਿੱਥੇ ਵਿੱਦਿਆ ਦੇਣਾ, ਉੱਥੇ ਨਾਲ ਧਰਮ ਨਾਲ ਜੋੜਨਾ। ਸੋ ਇਹ ਸ਼ਲਾਘਾਯੋਗ ਉਪਰਾਲਾ, ਮੈਂ ਜਿੱਥੇ ਖਾਲਸਾ ਸਾਜਨਾ ਦੀ ਵਧਾਈ ਦਿੰਦਾ, ਉੱਥੇ ਸਮੁੱਚੇ ਬੱਚਿਆਂ ਨੂੰ ਜਿਨ੍ਹਾਂ ਨੇ ਪਾਰਟਿਸਪੇਟ ਕੀਤਾ ਤੇ ਕਵਿਤਾ ਗਾਇਨ ਕੀਤੀ ਹੈ, ਕੀਰਤਨ, ਕਵੀਸ਼ਰੀ ਅਤੇ ਨਾਟਕ। ਸੋ ਬਹੁਤ ਸੋਹਣਾ ਮੈਸੇਜ ਜਾ ਰਿਹਾ। ਇਹ ਚੰਗੇ ਇਸ ਉਪਰਾਲੇ ਦੀ ਮੈਂ ਸ਼ਲਾਘਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਮ, ਕੀ ਨਾਮ ਤੁਹਾਡਾ?
ਰਾਜਨਦੀਪ ਕੌਰ।
ਮੈਮ, ਕੀ ਕਹਿਣਾ ਚਾਹੋਗੇ, ਅੱਜ ਪ੍ਰਦਰਸ਼ਨੀ ਲਗਾਈ ਗਈ ਹੈਗੀ ਹੈ, ਕੀ ਮਕਸਦ ਸੀ ਸ਼੍ਰੋਮਣੀ ਕਮੇਟੀ ਦਾ, ਕਿੱਥੋਂ ਕਿੱਥੋਂ ਬੱਚੇ ਆਏ ਨੇ, ਕਿਸ ਤਰ੍ਹਾਂ ਦੀ ਪ੍ਰਦਰਸ਼ਨੀ ਲਗਾਈ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਡਾਇਰੈਕਟੋਰੇਟ ਆਫ ਐਜੂਕੇਸ਼ਨ ਬਹਾਦਰਗੜ੍ਹ ਦੇ ਬਹੁਤ ਹੀ ਇੱਕ ਸ਼ਲਾਘਾਯੋਗ ਕਦਮ ਆ, ਜਿਸ ਦੇ ਅਧੀਨ ਵੱਖ-ਵੱਖ ਕਾਲਜਾਂ ਤੋਂ ਚੌਵੀ ਕਾਲਜਾਂ ਦੇ ਕਲਸਟਰਸ ਬਣਾਏ ਗਏ, ਜਿਹਦੇ ਅਧੀਨ ਇਹ ਸੱਭਿਆਚਾਰਕ ਪ੍ਰਦਰਸ਼ਨੀ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਕੀਤੀ ਗਈ, ਜਿਸ ਦਾ ਮੁੱਖ ਉਦੇਸ਼ ਇਹ ਹੈ ਕਿ ਵਿਦਿਆਰਥੀ ਆਪਣੇ ਵਿਰਾਸਤ ਦੇ ਪ੍ਰਤੀ ਜਾਣੂ ਹੋਣ ਔਰ ਪਰਮਾਤਮਾ ਦੀ ਬਖਸ਼ਿਸ਼ ਹੋਈ ਹੈ। ਵਿਦਿਆਰਥੀਆਂ ਦੇ ਵੱਲੋਂ ਬਹੁਤ ਹੀ ਵੱਡਾ ਉਪਰਾਲਾ ਹੈ, ਸਟਾਫ ਦਾ ਬਹੁਤ ਵੱਡਾ ਉਪਰਾਲਾ ਹੈ ਔਰ ਗਾਈਡੈਂਸ ਅੱਛੀ ਦੇ ਅੰਡਰ ਅਸੀਂ ਇਹ ਸਾਰਾ ਪ੍ਰੋਗਰਾਮ ਇੱਕ ਸੁਚੱਜੇ ਢੰਗ ਦੇ ਨਾਲ ਉਲੀਕ ਸਕੇ।
ਕਿਸ ਤਰ੍ਹਾਂ ਦੇ ਬੱਚੇ ਮਹਿਸੂਸ ਕਰ ਰਹੇ ਨੇ? ਪੁਰਾਤਨ ਚੀਜ਼ਾਂ ਜਿਹੜੀਆਂ ਬੱਚਿਆਂ ਨੂੰ ਪਤਾ ਨਹੀਂ, ਅੱਜ ਦੇਖੀਆਂ ਨੇ, ਕਿਸ ਤਰ੍ਹਾਂ ਦਾ ਗਿਆਨ ਕਿ ਉਹਨਾਂ ਦੇ ਐਜੂਕੇਸ਼ਨ ਵੀ ਵਾਧਾ ਹੁੰਦਾ ਹੈ?
ਮੈਨੂੰ ਇਹ ਗੱਲ ਕਹਿਣੀ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਹੀ ਆ ਕਿ ਸਾਨੂੰ ਜਿਹੜੇ ਪੁਰਾਣੇ ਬਜ਼ੁਰਗ ਸੀਗੇ, ਬਹੁਤ ਹੀ ਸਾਡੇ ਇੱਥੇ ਪੁਰਾਣੇ ਆਂਟੀਜ਼, ਉਹਨਾਂ ਨੇ ਸਾਨੂੰ ਖੁਦ ਨੂੰ ਵੀ ਅਟੇਰਨਾ ਸਿਖਾਇਆ ਔਰ ਚਰਖਾ ਅਸੀਂ ਕੱਤਿਆ, ਪੌਣੀਆਂ, ਉਹਦੇ ਪ੍ਰਤੀ ਪੂਰੀ ਜਾਣਕਾਰੀ ਮਿਲੀ ਗਈ, ਤਾਂ ਜੋ ਕਿ ਵਿਦਿਆਰਥੀਆਂ ਨੂੰ ਆਪਣੀ ਵਿਰਾਸਤ ਦੇ ਪ੍ਰਤੀ, ਜੋ ਸਾਡੀ ਇੱਕ ਬਹੁਤ ਹੀ ਵੱਡੀ ਵਿਰਾਸਤ ਹੈ, ਉਹਦੇ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੀ ਗਈ। ਖਾਲਸਾ ਸਾਜਨਾ ਦਿਵਸ ਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਨੂੰ ਸਮਰਪਿਤ ਇਹ ਪ੍ਰੋਗਰਾਮ ਆ ਜੀ ਔਰ ਬਹੁਤ ਹੀ ਵਧੀਆ ਕਰ ਕਮਲਾਂ ਦੇ ਨਾਲ ਪਰਮਾਤਮਾ ਦੀ ਬਖਸ਼ਿਸ਼ ਸਦਕਾ ਇਹ ਚੱਲ ਰਿਹਾ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਦੀ ਵਿਦਿਆਰਥਣ ਤਾਸ਼ੂ ਕੌਰ। ਇੱਥੇ ਪ੍ਰਦਰਸ਼ਨੀ ਲੱਗੀ ਅੱਜ ਅ, ਤਲਵੰਡੀ ਸਾਬੋ ਵਿਖੇ ਤੇ ਇੱਥੇ ਸਾਡੀ ਵੀ ਪ੍ਰਦਰਸ਼ਨੀ ਲੱਗੀ ਹੈ। ਅਸੀਂ ਅ, ਸ਼ਸਤਰਾਂ ਦੇ ਸ਼ਿੰਗਾਰ ਦੀ ਲਗਾਈ ਹੈ। ਬਾਕੀ ਸਾਰਿਆਂ ਨੇ ਪ੍ਰਦਰਸ਼ਨੀ ਲਾਈ ਹੈ ਆਪਣੇ ਪੁਰਾਣੇ ਵਿਰਸੇ ਦੀ, ਪੁਰਾ- ਪੁਰਾਣੇ ਸੱਭਿਆਚਾਰ ਦੀ। ਆਪਾਂ ਨੂੰ ਇਹਨਾਂ ਤੋਂ ਸਿੱਖਣ ਨੂੰ ਮਿਲਦਾ ਹੈ ਕਿ ਪੁਰਾਣਾ ਵਿਰਸਾ ਕਿੰਨਾ ਵਧੀਆ ਸੀਗਾ, ਹਨਾ। ਲੋਕ ਹੱਥਾਂ ਨਾਲ ਚੀਜ਼ਾਂ ਬਣਾਉਂਦੇ ਸੀਗੇ। ਉੱਥੇ ਚਰਖਾ ਵੀ ਪਿਆਗਾ, ਸਭ ਕੁਝ ਪਿਆਗਾ, ਹਨਾ। ਸਭ ਕੁਝ ਦੱਸਿਆ ਜਾਂਦਾਗਾ ਵੀ ਕਿਵੇਂ ਕੀ ਹੁੰਦਾ, ਕੀ ਨਹੀਂ ਹੁੰਦਾਗਾ। ਆਪਾਂ ਨੂੰ ਪੁਰਾਣਾ ਵਿਰਸਾ ਨਹੀਂ ਭੁੱਲਣਾ ਚਾਹੀਦਾ, ਹਮੇਸ਼ਾ ਚੇਤੇ ਰੱਖਣਾ ਚਾਹੀਦਾ ਹੈ। ਸ਼ਸਤਰਾਂ ਨੂੰ ਵੀ ਆਪਦੇ ਕੋਲ ਰੱਖਣਾ ਚਾਹੀਦਾ ਜੀ, ਸਭ ਕੁਝ ਕਰਨਾ ਚਾਹੀਦਾ। ਧੰਨਵਾਦ।
ਮੈਂ ਗੁਰੂ ਨਾਨਕ ਕਾਲਜ ਦਾ ਵਿਦਿਆਰਥੀ ਹਾਂ। ਮੇਰਾ ਨਾਮ ਹੈ ਕਸ਼ਿਸ਼ ਠਾਕੁਰ। ਮੈਂ ਵੀਵਕ ਸੌਫਟਵੇਅਰ ਡਿਵੈਲਪਮੈਂਟ ਦਾ ਵਿਦਿਆਰਥੀ ਹਾਂ। ਅਸੀਂ ਇੱਕ ਹਿਊਮਨਇਡ ਰੋਬੋਟ ਬਣਾਇਆ ਹੈ, ਜਿਹੜਾ ਲਾਈਕ ਸਰਵੋ ਮੋਟਰਸ ਤੇ ਕੰਟਰੋਲ ਹੁੰਦਾ ਹੈ। ਲਾਈਕ ਜਿਹੜੇ ਆਪਣੇ ਹਿਊਮਨ ਦੇ ਜੁਆਇੰਟਸ ਹੁੰਦੇ ਨੇ, ਉਹਦੇ ਵਾਂਗੂ ਇਹਦੇ ਸਰਵੋ ਮੋਟਰਸ ਲੱਗ ਰਹੀਆਂ ਨੇ ਹਰੇਕ ਥਾਂ ਤੇ, ਜਿਹੜੇ ਇੱਕ ਸੌ ਅੱਸੀ ਡਿਗਰੀ ਤੱਕ ਫਰੀਡਮ ਘੁੰਮ ਸਕਦੇ ਨੇ। ਇਹਦੇ ਨਾਲ ਇਹ ਜਿਹੜਾ ਇਹਦਾ ਮਦਰਬੋਰਡ ਹੈ, ਇਹਦੇ ਸਾਰੇ ਸਰਵੋ ਮੋਟਰਸ ਨੂੰ ਕੰਟਰੋਲ ਕਰਦਾ ਹੈ, ਨਾਲ ਇਹ ਰਿਸਪੌਂਸ ਦਿੰਦਾ। ਲਾਈਕ ਜਿਵੇਂ ਤੁਸੀਂ ਕੋਈ ਵੀ ਕੁਐਸਚਨ ਪੁੱਛੋਗੇ ਤਾਂ ਉਹਦਾ ਆਨਸਰ ਦਊਗਾ ਇਹ। ਲਾਈਕ ਜੇ ਤੁਹਾਨੂੰ ਪੁੱਛ ਕੇ ਦਿਖਾਉਂਦੇ ਹਾਂ, "Who is Prime Minister of India?" ਤੁਹਾਨੂੰ ਦੱਸੂਗਾ ਇਹ।
The current Prime Minister of India is Narendra Modi. He is a member of the Bharatiya Janata Party.
Narendra Like ਜਿਵੇਂ ਨੇ ਦੱਸਿਆ ਵੀ ਨਰਿੰਦਰ ਮੋਦੀ ਉਹਦਾ ਪ੍ਰਾਈਮ ਮਿਨਿਸਟਰ ਆਪਣਾ। What what is the capital of What is the capital of India?
The capital of India is New Delhi. It's located in the north central part of the country. New Delhi.
ਇਹ ਆਪਣੇ ਕੋਲ ਇੱਕ ਵੈਨਟ ਹੈ, ਲਾਈਕ ਜਿਵੇਂ ਇਹ 'ਚ ਆਪਣੇ ਕੋਲ ਇੱਕ ਕਾਰ ਲੱਗ ਰਹੀ ਹੈ ਤੇ ਸਕਰੀਨ ਓਲੇਡ ਡਿਸਪਲੇ ਹੈ। ਲਾਈਕ ਇਹ ਜੋ ਆਰਡੀਨੋ ਬੋਰਡ ਹੈ, ਜਿਵੇਂ ਕਾਰ ਦਾ ਐਕਸੀਡੈਂਟ ਹੁੰਦਾ ਹੈ ਤਾਂ ਆਪਣੇ ਕੋਲ ਮੈਸੇਜ ਆ ਜਾਊਗਾ ਫੋਨ ਤੇ ਵੀ ਕਹਿੰਦੇ ਹਾਂ ਵੀ ਇਹਦਾ ਐਕਸੀਡੈਂਟ ਹੋ ਗਿਆ। ਇਹ ਆਪਣੇ ਕੋਲ ਇੱਕ ਸਮਾਰਟ ਫਾਰਮ ਹੈ। ਲਾਈਕ ਜਿਵੇਂ ਆਪਣੇ ਕੋਲ ਜਿਹੜੇ ਕਿਸਾਨ ਵਗੈਰਾ ਹੁੰਦੇ ਨੇ, ਉਹਨਾਂ ਨੂੰ ਰਾਤ ਰਾਤ ਨੂੰ ਕਿਸਾਨ ਪਾਣੀ ਲਾਣ ਜਾਣਾ ਪੈਂਦਾ ਹੈ। ਤੇ ਇਹ 'ਚ ਆਪਾਂ ਨੇ ਵਾਟਰ ਲੈਵਲ ਸੈਂਸਰ ਲਾ ਰੱਖਿਆ, ਇੱਕ ਪੀਐਚ ਲੈਵਲ ਸੈਂਸਰ ਲਾ ਰੱਖਿਆ ਹੈ, ਨਾਲ ਇਹ 'ਚ ਹਿਊਮਿਡਿਟੀ ਸੈਂਸਰ ਵੀ ਹੈ। ਤੇ ਇਹ 'ਚ ਆਪਣੇ ਕੋਲ ਐਲਈਡੀ ਮੋਡਿਊਲ ਦੇ, ਲਾਈਕ ਜਿਵੇਂ ਰਾਤ ਨੂੰ ਕਿਸਾਨ ਵਗੈਰਾ ਭੁੱਲ ਜਾਂਦੇ ਨੇ, ਆਪਣੇ ਕੋਲ ਦੱਸਣਾ ਵੀ ਕਹਿੰਦਾ ਹਾਂ ਵੀ ਐਲਈਡੀ ਔਨ ਰਹਿ ਗਈ, ਤੇ ਉਹਨਾਂ ਨੂੰ ਕੈਟਲ ਨੂੰ ਕਹਿੰਦੇ ਲਾਈਟਸ ਦੀ ਪ੍ਰੋਬਲਮ ਹੋ ਰਹੀ ਹੈ, ਤਾਂ ਕਰਕੇ ਉਹ ਫੋਨ ਤੇ ਕੰਟਰੋਲ ਕਰ ਸਕਦੇ ਨੇ ਆਪਣੇ ਸਾਰੇ ਲਾਈਟ ਦਾ ਮੋਡਿਊਲ। ਤੇ ਇਹਦੇ ਚ ਆਪਣੇ ਕੋਲ ਓਲੇਡ ਡਿਸਪਲੇ ਲੱਗ ਰਹੀ ਹੈ। ਜਿਵੇਂ ਤੁਸੀਂ ਲਾਈਕ ਕਿਸ ਟੂਰਿਸਟ ਵਗੈਰਾ ਹੈ, ਤੇ ਉਹ ਵੀ ਦੱਸ ਦੇਖ ਸਕਦਾ ਵੀ ਹਾਂ ਵੀ ਕਹਿੰਦੇ ਇੱਥੇ ਕਿੰਨਾ ਵਾਟਰ ਲੈਵਲ ਹੈ, ਕਿੰਨੀ ਹਿਊਮਿਡਿਟੀ, ਟੈਂਪਰੇਚਰ ਵਗੈਰਾ ਹੈ। ਆਪਣੇ ਕੋਲ ਲਾਈਟ ਸੈਂਸਰ ਜਿਹੜਾ ਲਾਈਟ ਲਾਈਟ ਡਿਟੈਕਟ ਕਰਦਾ ਆਪਣੇ ਕੋਲੇ ਵੀ ਕਿੰਨੀ ਲਾਈਟ ਪੈ ਰਹੀ ਹੈ ਆਪਣੇ ਫਾਰਮ ਦੇ ਵਿੱਚ। ਸੋਲਰ ਪੈਨਲ ਹੈ ਜੀ, ਆਹ ਵਿੰਡਮਿਲ ਘੁੰਮਦੀ ਹੈ ਜਿਹੜੀ ਅੱਗੇ ਕਹਿੰਦੇ ਵੀਡ ਵਰ ਵੀਡ ਵਗੈਰਾ ਨਾਲ ਅਟੈਚ ਹੁੰਦੀ ਹੈ। ਲਾਈਕ ਜਿਵੇਂ ਆਪਣੇ ਕੋਲ ਕਈ ਵਾਰੀ ਕਹਿੰਦੇ ਲਾਈਟ ਵਗੈਰਾ ਨਹੀਂ ਹੁੰਦੀ ਉਹ ਖੇਤ ਦੇ ਵਿੱਚ, ਤਾਂ ਸੋਲਰ ਪੈਨਲ ਦੇ ਨਾਲ ਉਹਨੂੰ ਸਾਰੇ ਨੂੰ ਐਨਰਜੀ ਮਿਲ ਸਕਦੀ ਹੈ। ਇਹਦੇ ਵਿੱਚ ਆਪਣੇ ਕੋਲੇ ਮੇਨ ਬੋਰਡ ਜਿਹੜਾ ਕੰਮ ਕਰ ਰਿਹਾ, ਉਹ E S P thirty two ਹੈ, ਜਿਹੜਾ ਆਪਣੇ ਕੋਲ ਕੰਮ ਕਰਦਾ ਹੈ।
ਤੇ ਕਿੰਨਾ ਟਾਈਮ ਲੱਗਾ ਤੁਹਾਨੂੰ, ਕਿੰਨੀ ਕੁ ਮਿਹਨਤ ਲੱਗੀ ਤੇ ਬਣਾਉਣ
ਇਹਦੇ sir two to three about two to three months ਲੱਗ ਗਏ ਸਾਨੂੰ। ਤੇ ਅਸੀਂ ਕਹਿੰਦੇ ਸਾਰੇ ਮਤਲਬ ਦਸ ਪੰਦਰਾਂ ਜਣਿਆਂ ਦਾ ਗਰੁੱਪ ਹੈ, ਸਾਡੇ ਨਾਲ ਦੋ ਤਿੰਨ ਟੀਚਰਸ ਨੇ, ਉਹਨਾਂ ਨੇ ਸਾਡੀ ਹੈਲਪ ਕਰਾਈ ਹੈ।
ਤੇ ਕਿੱਥੇ ਕਿੱਥੇ ਦਿਖਾ ਮਤਲਬ ਡਿਸਪਲੇ ਕੀਤਾ ਹੈਗਾ ਇਹਦਾ ਤੇ ਕੀ ਮਕਸਦ ਇਹਦਾ, ਅੱਗੇ ਕੀ ਏਮ ਰੱਖਦੇ ਹੋ?
ਇਹ ਸਰ ਕਹਿੰਦਾ ਅਸੀਂ ਹੁਣ ਕਾਫੀ ਜਗ੍ਹਾ ਤੇ ਐਕਸਪਲੇਨ ਕੀਤਾ। ਫਿਲਹਾਲ ਅਸੀਂ ਗੁਰੂ ਨਾਨਕ ਕਾਲਜ ਦੇ ਵਿੱਚ ਤੇ ਹੁਣ ਤਲਵੰਡੀ ਸਾਬੋ ਆਏ ਹਾਂ ਅਸੀਂ ਉਹਨੂੰ ਐਕਸਪਲੇਨ ਕਰਨ। ਇਹਦੇ 'ਚ ਅਸੀਂ ਫਿਊਚਰ ਇਨੋਵੇਸ਼ਨ ਵੱਲ ਜਾ ਰਹੇ ਹਾਂ, ਲਾਈਕ ਜਿੱਦਾਂ ਅਸੀਂ ਕੰਪਨੀ ਵਗੈਰਾ ਖੋਲ੍ਹਣੀ ਹੈ ਤਾਂ ਉਹ 'ਚ ਅਸੀਂ ਇਹ ਪ੍ਰੋਡਕਟ ਸ਼ੋਅ ਕਰ ਸਕਦੇ ਹਾਂ।